ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਤੇ ਟਾਈਮ ਹੋ ਰਿਹਾ ਪੌਣੇ ਚਾਰ ਦਾ, ਮੈਂ ਰੱਖੇ ਸ਼ਾਮ ਦੀ ਚਾਹ। ਵਲੌਗ ਵਲੌਗ ਸ਼ੁਰੂ ਕਰ ਰਿਹਾ ਸ਼ਾਮ ਤੋਂ, ਠੀਕ ਹੈ। ਇੱਧਰ ਮੈਂ ਚਾਹ ਪਾਣੀ ਰੱਖਤੀ, ਪੀਵਾਂਗੇ ਚਾਹ। ਉਸ ਤੋਂ ਬਾਅਦ ਫੇਰ ਕੱਪੜੇ ਤੈਅ ਕਰੂੰਗੀ। ਕੱਪੜੇ ਧੋਤੇ ਸੀ ਮਾਰਨਿੰਗ ਵਿੱਚ, ਅੰਦਰ ਹੀ ਸੁੱਕਣੇ ਪਾਏ ਪਏ ਨੇ, ਡਰਾਇੰਗ ਰੂਮ ਵਿੱਚ ਪੱਖਾ ਲੱਗਿਆ ਪਿਆ। ਕੁਛ ਸੁੱਕ ਚੁੱਕੇ ਨੇ, ਜਿਹੜੇ ਕੱਪੜੇ ਸੁੱਕ ਚੁੱਕੇ ਨੇ ਉਹਨਾਂ ਨੂੰ ਕਰੂੰਗੀ ਤੈਅ। ਤੇ ਕੱਲ੍ਹ ਮੈਂ ਨਾ ਆਹ ਲੈ ਕੇ ਆਂਦਾ ਸੀ ਇੱਕ ਨਵੀਂ ਚੀਜ਼, ਨਵੀਂ ਐਡੀਸ਼ਨ ਕਰੀ ਹੈ ਕਿਚਨ ਵਿੱਚ, ਇੱਕ ਚੀਜ਼ ਨਵੀਂ ਲਈ ਹੈ, ਤੁਹਾਨੂੰ ਮੈਂ ਦਿਖਾਉਣੀ ਹੈ। ਇਹਨੂੰ ਆਪਾਂ ਕੀ ਕਹਾਂਗੇ? ਮਾਮ ਪਿਸਤਾ ਤੇ ਹੋਰ ਕੀ ਕਹਿ ਸਕਦੇ ਆ, ਪਤਾ ਨਹੀਂ ਕੀ, ਕੁੰਡੀ ਕਹਿ ਲਓ, ਕੁੰਡਾ ਕਹਿ ਲਓ, ਵੋਟਐਵਰ, ਹਨਾ। ਅਦਰਕ ਕੁੱਟਣ ਵਾਸਤੇ ਲਈ ਹੈ ਮੈਂ। ਪਤਾ ਕੀ, ਦਵਿੰਦਰ ਲਸਣ ਅਦਰਕ ਕੱਟਿਆ ਹੋਏ ਨਹੀਂ ਖਾਂਦੇ। ਚਲੋ ਲਸਣ ਤਾਂ ਫਿਰ ਵੀ ਮੈਂ ਪਿਆਜ਼ ਨਾਲ ਚੌਪ ਕਰ ਲੈਂਦੀ ਹਾਂ ਬਰੀਕ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਭੁੰਨਿਆ ਜਾਂਦਾ ਹਨਾ, ਟੇਸਟ ਬਦਲ ਜਾਂਦਾ, ਪਤਾ ਲੱਗਦਾ ਲਸਣ ਦਾ। ਪਰ ਅਦਰਕ ਦਾ ਇੰਨਾ ਕੁ ਪੀਸ ਮੂੰਹ 'ਚ ਆ ਜੇ, ਉਹਨਾਂ ਨੂੰ ਫਿਰ ਐਂ ਹੁੰਦਾ ਵੀ ਅਦਰਕ ਕਿਉਂ ਪਾਇਆ ਸਬਜ਼ੀ ਵਿੱਚ, ਹਨਾ, ਪਸੰਦ ਨਹੀਂ ਕਰਦੇ ਹੈਗੇ। ਫਿਰ ਮੈਂ ਕਿਹਾ ਅਦਰਕ ਨੂੰ ਕੁੱਟ ਲਿਆ ਕਰਾਂਗੇ। ਉਹ ਤਾਂ ਮੇਰੇ ਕੋਲ ਛੋਟਾ ਜਿਹਾ ਵਾਲਾ ਕੱਦੂਕਾਸ ਵੀ ਹੈਗਾ। ਆਹ ਚੀਜ਼ ਮੈਨੂੰ ਵਧੀਆ ਲੱਗੀ, ਮੈਂ ਕਦ ਦੀ ਸੋਚ ਰਹੀ ਸੀ ਲੈਣ ਨੂੰ। ਮੇਰੇ ਕੋਲ ਸਟੀਲ ਦੀ ਤਾਂ ਹੈਗੀ ਆ, ਤੁਹਾਨੂੰ ਦਿਖਾਉਂਦੀ ਆ ਮੈਂ। ਆਹ ਸਟੀਲ ਦੀ ਮੇਰੇ ਕੋਲ ਹੈਗੀ ਆ, ਪਰ ਸਟੀਲ ਦੇ ਵਿੱਚ ਇੰਨਾ ਵਧੀਆ ਕੁੱਟਿਆ ਨਹੀਂ ਜਾਂਦਾ ਅਦਰਕ। ਜਿਵੇਂ ਆਹ ਇਹਦੀ ਸ਼ੇਪ ਗੋਲ ਆ ਤੇ ਹੈਵੀ ਵੀ ਆ, ਦਾਬ ਵੀ ਵੱਧ ਆਉਂਦੀ ਆ ਇਹ ਚੀਜ਼ ਨਾਲ ਕੁੱਟਣ। ਹੁਣ ਮੈਂ ਚਾਹ 'ਚ ਵੀ ਪਾਇਆ ਥੋੜ੍ਹਾ ਜਿਹਾ ਪੀਸ ਆ ਪਿਆ, ਮੈਂ ਕਿਹਾ ਸ਼ਾਮ ਨੂੰ ਸਬਜ਼ੀ ਬਣਾਉਂਗੀ ਉਹ 'ਚ ਪਾ ਲੂੰਗੀ। ਅਦਰਕ ਕੁੱਟ ਕੇ ਪਾਇਆ ਕਰੂੰਗੀ। ਇਹ ਚੀਜ਼ਾਂ ਲਸਣ ਅਦਰਕ ਖਾਣਾ ਬਹੁਤ ਜ਼ਰੂਰੀ ਹੈ। ਤੇ ਮੈਂ ਚਾਹ 'ਚ ਵੀ ਥੋੜ੍ਹਾ ਜਿਹਾ ਅਦਰਕ ਪਾਇਆ। ਕਈ ਭੈਣਾਂ ਕਹਿਣਗੀਆਂ ਅਦਰਕ ਤਾਂ ਗਰਮ ਹੁੰਦਾ, ਤੁਸੀਂ ਹੁਣ ਹੀ ਅਦਰਕ ਯੂਜ਼ ਕਰਨ ਲੱਗ ਗਏ। ਚਾਹ ਵਿੱਚ ਥੋੜ੍ਹਾ ਜਿਹਾ ਪਾ ਲਓ, ਟੇਸਟ ਵਧੀਆ ਹੋ ਜਾਂਦਾ ਚਾਹ ਦਾ ਅਦਰਕ ਨਾਲ। ਥੋੜ੍ਹਾ ਜਿਹਾ ਪਾਇਆ ਮੈਂ ਕੁੱਟ ਕੇ। ਤੇ ਫਿਰ ਆਹ ਸਬਜ਼ੀ 'ਚ ਜਦੋਂ ਅਦਰਕ ਪਾਇਆ ਕਰਾਂਗੇ, ਉਹ ਇਹਦੇ ਵਿੱਚ ਕੁੱਟ ਲਿਆ ਕਰਾਂਗੇ। ਮੈਂ ਇੱਥੇ ਸ਼ੈਲਫ 'ਤੇ ਰੱਖੂੰਗੀ ਇਹਨੂੰ, ਉੱਤੋਂ ਮੈਂ ਇਹ ਨਾ ਕਵਰ ਕਰਤਾ। ਜੇ ਇੱਕ ਟਾਈਮ ਆਪਾਂ ਨਹੀਂ ਵੀ ਧੋਣਾ ਵੀ, ਆਪਾਂ ਨੈਕਸਟ ਟਾਈਮ ਫੇਰ ਅਦਰਕ ਕੁੱਟਣਾ ਚਾਹ ਵਾਸਤੇ, ਸਬਜ਼ੀ ਵਾਸਤੇ, ਇਹ ਨਾ ਆਪਾਂ ਕਵਰ ਕਰ ਸਕਦੇ ਹਾਂ, ਹਨਾ। ਕਵਰ ਤਾਂ ਮੈਂ ਘਰੋਂ ਹੀ ਲਿਆ, ਇਹ ਆਪਣੇ ਕੋਲੇ ਬਾਹਰੋਂ ਫੂਡ ਕੰਟੇਨਰਸ ਜਿਹੜੇ ਆਉਂਦੇ ਨੇ ਉਹਦਾ ਢੱਕਣ ਇਹ, ਇਹਦੇ ਨਾਲ ਮੈਂ ਕਵਰ ਕਰਤਾ। ਤੇ ਇਹਨੂੰ ਇੱਧਰ ਇਹਦੇ ਉੱਪਰ ਹੀ ਰੱਖ ਦਿੰਦੀ ਹਾਂ ਮੈਂ। ਗੈਸ ਕੋਲੇ ਪਿਆ ਰਿਹਾ ਕਰੂਗਾ। ਹੁਣ ਚਾਹ 'ਚ ਵੀ ਅਦਰਕ ਚਾਹੀਦਾ ਹੋਇਆ ਕਰੂ, ਸਬਜ਼ੀ ਵਿੱਚ ਵੀ ਮੈਂ ਡੇਲੀ ਯੂਜ਼ ਕਰਨਾ ਹੋਇਆ ਕਰੂਗਾ। ਇਹਨੂੰ ਰੱਖ ਦੇਣਾ ਇੱਥੇ। ਇੱਧਰ ਬਣ ਗਈ ਮੇਰੀ ਚਾਹ, ਉਬਾਲਾ ਆ ਗਿਆ। ਦਹੀਂ ਜਮਾਈ ਸੀ ਅੱਜ ਮਾਰਨਿੰਗ ਵਿੱਚ, ਦਹੀਂ ਜੰਮ ਚੁੱਕੀ ਆ। ਤੇ ਇਹਨੂੰ ਹੁਣ ਆਪਾਂ ਰੱਖ ਦਿੰਦੇ ਫਰਿੱਜ ਵਿੱਚ। ਅੱਜ ਕੱਲ੍ਹ ਨਾ ਥੋੜ੍ਹੇ ਥੋੜ੍ਹੇ ਅਦਰਕ ਵਾਲੀ ਚਾਹ ਬਹੁਤ ਵਧੀਆ ਲੱਗਦੀ, ਇੱਕ ਫਲੇਵਰ ਜਿਹਾ ਬਦਲ ਜਾਂਦਾ। ਫਿਰ ਸਰਦੀਆਂ ਵਾਲੀ ਫੀਲਿੰਗ ਆਉਂਦੀ ਹੈ ਜਦੋਂ ਅਦਰਕ ਵਾਲੀ ਚਾਹ ਪੀਂਦੇ ਨਾ, ਆਪਾਂ ਨੂੰ ਐਂ ਲੱਗੂ ਵੀ ਸਰਦੀਆਂ ਦੀ ਫੀਲ ਆ ਰਹੀ ਹੈ, ਸਰਦੀਆਂ ਆ ਗਈਆਂ, ਅੱਛਾ ਲੱਗਦਾ। ਦੋ ਚਾਰ ਭੈਣਾਂ ਦੇ ਨਾਲ ਮੈਨੂੰ ਚਿਮਨੀ ਬਾਰੇ ਕੁਐਸਚਨ ਆਏ ਸੀ ਕਿ ਚਿਮਨੀ ਬਾਰੇ ਦੱਸੋ, ਤੁਸੀਂ ਕਿਹੜੀ ਚਿਮਨੀ ਲਗਾਈ ਹੈ, ਕਿੰਨੇ ਕਿੰਨਾ ਕੁ ਇਹ ਆਵਾਜ਼ ਕਰਦੀ ਆ। ਆਵਾਜ਼ ਸਾਰੀਆਂ ਚਿਮਨੀਆਂ ਕਰਨਗੀਆਂ, ਕੋਈ ਘੱਟ ਕੋਈ ਵੱਧ। ਬਾਕੀ ਜੇ ਤੁਸੀਂ ਉਹਦੀ ਸਾਫ਼ ਸਫਾਈ ਪ੍ਰੋਪਰ ਟਾਈਮ 'ਤੇ ਕਰਦੇ ਹੋ, ਫਿਰ ਉਹਦੀ ਆਵਾਜ਼ ਠੀਕ ਰਹਿੰਦੀ, ਜ਼ਿਆਦਾ ਵੱਧਦੀ ਨਹੀਂ। ਜੇ ਤੁਸੀਂ ਸਫਾਈ ਨਹੀਂ ਕਰੋਗੇ, ਉਹਨਾਂ ਨੂੰ ਫਿਲਟਰ ਨਹੀਂ ਸਾਫ਼ ਕਰੋਗੇ, ਫਿਰ ਥੋੜ੍ਹੀ ਉਹ ਆਵਾਜ਼ ਜ਼ਿਆਦਾ ਕਰਨ ਲੱਗ ਜਾਂਦੀਆਂ ਨੇ। ਜਿਹੜੀ ਸਾਡੇ ਵਾਲੀ ਚਿਮਨੀ ਹੈਗੀ ਆ, ਆਹ ਵਾਲੇ ਬ੍ਰੈਂਡ ਦੀ ਆ, ਹਾਈਜ਼ਿਕ ਬ੍ਰੈਂਡ ਦੀ ਆ, ਹਾਈਜ਼ਿਕ।
ਠੀਕ ਹੈ, ਇਹ ਦਸ ਹਜ਼ਾਰ ਦੀ ਆਈ ਸੀ, ਦਸ ਹਜ਼ਾਰ ਪੰਜ ਸੌ, ਪਤਾ ਨਹੀਂ ਪ੍ਰੋਪਰ ਦਸ ਹਜ਼ਾਰ ਕੁਛ ਇੰਨੀ ਕੁ ਦੀ ਆਈ ਸੀਗੀ, ਜਿੰਨਾ ਕੁ ਮੈਨੂੰ ਹੁਣ ਯਾਦ ਆ, ਹੈ ਨੀਅਰ ਨੀਅਰ ਅਬਾਊਟ ਟੈਨ ਥਾਊਸੈਂਡ ਸੀਗੀ, ਕੋਈ ਪੰਜ ਚਾਰ ਸੌ ਉੱਪਰ ਥੱਲੇ ਹੋ ਸਕਦੀ ਹੈ, ਪਰ ਟੈਨ ਥਾਊਸੈਂਡ ਦੀ ਸੀਗੀ। ਅਤੇ ਇਹਦੀ ਆਵਾਜ਼ ਵੀ ਮੈਂ ਤੁਹਾਨੂੰ ਸੁਣਾ ਦਿੰਦੀ ਹਾਂ। ਇੱਦਾਂ ਹੀ ਨਾ, ਆਪਣਾ ਹੱਥ ਅੱਗੇ ਤੁਸੀਂ ਵੇਵ ਕਰੋ, ਚੱਲਦੀ ਹੈ। ਸੈਂਸਰ ਇਹਦੇ ਵਿੱਚ। ਇਹ ਇਹਦੀ ਸਪੀਡ ਆ। ਆਹ ਹੁਣ ਤਿੰਨ ਨੰਬਰ 'ਤੇ ਆ, ਆਹ ਦੋ 'ਤੇ, ਆਹ ਇੱਕ 'ਤੇ। ਇੰਨੀ ਕੁ ਆਵਾਜ਼ ਤਾਂ ਇਹ ਕਰਦੀ ਕਰਦੀ ਹੈ, ਹਰ ਇੱਕ ਚਿਮਨੀ ਕਰਦੀ, ਮੈਨੂੰ ਲੱਗਦਾ ਬਿਨਾਂ ਆਵਾਜ਼ ਤੋਂ ਕੋਈ ਚਿਮਨੀ ਚੱਲਦੀ ਨਹੀਂ ਹੋਊਗੀ। ਬਾਕੀ ਫਿਰ ਪਤਾ ਨਹੀਂ ਲੇਟੈਸਟ ਟੈਕਨੋਲੋਜੀ ਕੋਈ ਮੇ ਵੀ ਆ ਗਈ ਹੋਵੇ ਬਿਨਾਂ ਆਵਾਜ਼ ਤੋਂ, ਹੈ ਨਾ। ਸਾਨੂੰ ਇਹਨੂੰ ਵੀ ਲਈ ਨੂੰ ਸਾਨੂੰ ਤਿੰਨ ਸਾਲ ਹੋ ਗਏ, ਕੋਈ ਲੇਟੈਸਟ ਟੈਕਨੋਲੋਜੀ ਮੇ ਵੀ ਹੋ ਸਕਦਾ ਆ ਗਈ ਹੋਵੇ ਜਿਹੜੀ ਆਵਾਜ਼ ਨਾ ਕਰਦੀ ਹੋਵੇ, ਪਰ ਆਵਾਜ਼ ਹਰ ਇੱਕ ਚਿਮਨੀ ਮੈਨੂੰ ਤਾਂ ਲੱਗਦਾ ਵੀ ਕਰਦੀ ਕਰਦੀ, ਜੇ ਕੋਈ ਉਹਦੇ 'ਚ ਮੋਟਰ ਲੱਗੀ ਹੁੰਦੀ, ਉਹ ਪੱਖਾ ਲੱਗਾ ਹੁੰਦਾ, ਚੱਲਦਾ, ਆਵਾਜ਼ ਤਾਂ ਫਿਰ ਕਰੂਗਾ। ਸੋ ਇੱਦਾਂ ਹੱਥ ਇਹਨੂੰ ਉਲਟਾ ਵੇਵ ਕਰ ਦਾਂਗੇ, ਟੱਚ ਕਰਨ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ, ਬਸ ਹੱਥ ਵੇਵ ਕਰ ਦਿਓ, ਔਨ ਹੋ ਜਾਂਦੀ ਹੈ। ਹੱਥ ਨੂੰ ਉਲਟਾ ਵੇਵ ਕਰ ਦਿਓ ਤਾਂ ਬੰਦ ਹੋ ਜਾਂਦੀ ਆ। ਬਸ ਇਹ ਚਿਮਨੀ ਆ ਸਾਡੀ, ਇੱਕ ਫਿਲਟਰ ਆ। ਅਤੇ ਇਹ ਆਪਾਂ ਜੇ ਕਹੀਏ ਵੀ ਕੰਮ ਨਹੀਂ ਕਰਦੀ, ਨਹੀਂ, ਬਹੁਤ ਵਧੀਆ ਕੰਮ ਕਰਦੀ ਆ। ਜੋ ਵੀ ਸਾਰੀ ਕੁਕਿੰਗ ਹੁੰਦੀ ਹੈ ਨੀਚੇ ਗੈਸ 'ਤੇ, ਸਾਰਾ ਉੱਪਰ ਵਧੀਆ ਅੰਦਰ ਆਪਦੇ ਲੈ ਕੇ ਜਾਂਦੀ ਆ, ਅੱਛੀ ਤਰ੍ਹਾਂ ਸਾਰਾ ਆਇਲ ਸਟੀਮ ਜਿਹੜਾ ਐਬਜ਼ੋਰਬ ਕਰਦੀ ਹੈ। ਇਸ ਚਿਮਨੀ ਬਾਰੇ ਮੈਨੂੰ ਕੁਐਸਚਨ ਆਇਆ ਹੋਇਆ।
ਚਾਹ ਪੀਣ ਤੋਂ ਬਾਅਦ ਮੈਂ ਲੈ ਕੇ ਆਈ ਸੀ ਕੱਪੜੇ ਚੱਕ ਕੇ ਜਿਹੜੇ ਸੁੱਕ ਚੁੱਕੇ ਸੀਗੇ। ਅੱਜ ਮਾਰਨਿੰਗ 'ਚ ਕੱਪੜੇ ਧੋਤੇ ਸੀ, ਪਰ ਬਾਰਿਸ਼ ਲੱਗੀ ਹੋਈ ਸੀਗੀ ਅਤੇ ਉਸ ਕਰਕੇ ਕੱਪੜੇ ਅੰਦਰ ਹੀ ਮੈਨੂੰ ਪਾਉਣੇ ਪਏ। ਕੁਛ ਮੈਂ ਡਰਾਇੰਗ ਰੂਮ ਵਿੱਚ ਪਾਏ, ਕੁਛ ਮੈਂ ਸਟੈਂਡ 'ਤੇ ਆਪਣੇ ਕਮਰੇ ਵਿੱਚ ਮੇਰਾ ਸਟੈਂਡ ਪਿਆ ਕੱਪੜਿਆਂ ਵਾਲਾ, ਉਹਦੇ 'ਤੇ ਪਾਏ ਪਏ ਨੇ, ਕੁਛ ਮੈਂ ਲੋਬੀ 'ਚ ਪਾਏ। ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਜਗ੍ਹਾ 'ਤੇ ਪਾਏ ਪਏ ਸੀਗੇ। ਪਰ ਉਹਨਾਂ 'ਚ ਕੁਛ ਹਲਕੇ ਫੁਲਕੇ ਕੋਟਨ ਦੇ ਸੁੱਕ ਚੁੱਕੇ ਸੀ ਪੱਖੇ ਨਾਲ ਹੀ ਅਤੇ ਕੁਛ ਸਟਿਲ ਗਿੱਲੇ, ਜਿਵੇਂ ਕੋਈ ਪੈਂਟਾਂ ਪਜਾਮੇ ਉਹਨਾਂ ਦੇ ਨੇਫੇ ਵਗੈਰਾ ਬੈਲਟਾਂ ਉਹ ਗਿੱਲੇ ਸੀਗੇ ਅਤੇ ਉਹ ਉੱਥੇ ਪਏ ਨੇ। ਮੈਂ ਉਲਟਾ ਪਲਟੀ ਕਰੇ, ਜਿਹੜੇ ਸੁੱਕੇ ਹੋਏ ਸੀ ਉਹ ਚੱਕ ਲਏ। ਇਹਨਾਂ ਦੀ ਕੱਪੜਿਆਂ ਦੀ ਫਿਰ ਕਰਾਂਗੇ ਅਲੱਗ-ਅਲੱਗ ਛਾਂਟੀ। ਪ੍ਰੈਸ ਵਾਲੇ ਤਾਂ ਮੈਂ ਇੱਧਰ ਚੇਅਰ 'ਤੇ ਸਿੱਧਮ ਸਿੱਧੀਆਂ ਰੱਖ ਦਿੰਦੀ ਹਾਂ, ਤੈਅ ਵਾਲੇ ਤੈਅ ਕਰ ਦੂੰਗੀ। ਜੇ ਟਾਈਮ ਲੱਗਿਆ ਸ਼ਾਮ ਨੂੰ ਤਾਂ ਮੈਂ ਪ੍ਰੈਸ ਕਰ ਲੂੰਗੀ, ਨਹੀਂ ਫਿਰ ਅਗਲੀ ਅਗਲੇ ਦਿਨ ਕਰਨੇ ਪੈਣਗੇ। ਪਰ ਮੇਰੀ ਕੋਸ਼ਿਸ਼ ਹੁੰਦੀ ਕਿ ਸੇਮ ਡੇ ਕਰ ਲਈਏ, ਹੈ ਨਾ ਕੰਮ, ਤਾਂ ਅਗਲੇ ਦਿਨ ਬਈ ਹੋਰ ਇੰਨੇ ਕੰਮ ਨਿਕਲ ਆਉਂਦੇ ਆ ਨਾ, ਜੇ ਇੱਕ ਕੰਮ ਵੀ ਪਿਛਲੇ ਦਿਨ ਦਾ ਛੱਡ ਦਈਏ ਫਿਰ ਐਂ ਲੱਗੂ ਕੱਲ੍ਹ ਹੀ ਮੈਂ ਕਰ ਲੈਂਦੀ ਔਖੇ ਸੌਖੇ ਵੀ। ਕੰਮ ਡੇਲੀ ਦੇ ਕੰਮ ਇੰਨੇ ਜ਼ਿਆਦਾ ਨਿਕਲਦੇ ਨੇ ਨਾ, ਬਹੁਤ ਹੀ ਨਿੱਕੇ ਨਿੱਕੇ ਕੰਮ, ਨਾ ਉਹ ਦਿਖਦੇ ਨੇ ਨਾ ਉਹ ਗਿਣਤੀ 'ਚ ਆਉਂਦੇ ਨੇ, ਪਰ ਜਿਹੜਾ ਕੋਈ ਕਰਦਾ ਉਸੇ ਨੂੰ ਪਤਾ ਵੀ ਆਹ ਕੰਮ ਮੈਂ ਕਰਿਆ। ਇਹ ਤੈਅ ਵਾਲੇ ਹੈਗੇ ਨੇ ਜਿਹੜੇ ਦੋ ਚਾਰ ਤੈਅ ਕਰਕੇ ਰੱਖ ਦੂੰਗੀ ਨਾਲ ਦੀ ਨਾਲ। ਉਸ ਤੋਂ ਬਾਅਦ ਫਿਰ ਮੈਂ ਕਿਚਨ 'ਚ ਜਾਊਂਗੀ ਸਬਜ਼ੀ ਵਗੈਰਾ ਬਣਾਉਣ। ਫਿਰ ਮੈਂ ਕਿਹਾ ਚਲੋ ਕੰਮ ਤਾਂ ਖਤਮ ਨਹੀਂ ਹੁੰਦੇ, ਵਿੱਚ ਕੱਪੜੇ ਜਿੰਨੇ ਕੁ ਸੁੱਕੇ ਨੇ ਸੰਭਾਲਦੇ ਨੇ, ਕੁਛ ਪੈਣ ਵੇਲੇ ਰਾਤ ਨੂੰ ਫਿਰ ਦੇਖ ਲੂੰਗੀ, ਜਿਹੜੇ ਸੁੱਕ ਗਏ ਤਾਂ ਫਿਰ ਚੱਕ ਲੂੰਗੀ। ਇੱਦਾਂ ਕਈ ਸ਼ਿਫਟਾਂ 'ਚ ਕੱਪੜੇ ਸਾਂਭਦੇ ਹੁੰਦੇ ਨੇ, ਇੱਕ ਵਾਰੀ ਤਾਂ ਇਕੱਠੇ ਇਹ ਤੈਅ ਵੀ ਨਹੀਂ ਹੁੰਦੇ, ਉਤਰਦੇ ਵੀ ਨਹੀਂ ਹੈਗੇ ਤਾਰ ਤੋਂ, ਹੈ ਨਾ, ਥੋੜ੍ਹਾ ਥੋੜ੍ਹਾ ਕਰਕੇ ਉਤਾਰ ਲਏ।
ਅਤੇ ਇੱਕ ਸਟੈਂਡ ਮੇਰਾ ਕੱਪੜਿਆਂ ਵਾਲਾ ਅੰਦਰ ਪਿਆ, ਛੋਟੇ ਕੱਪੜੇ, ਕੋਈ ਹੈਂਡ ਟੋਵਲ, ਕੋਈ ਅੰਡਰਗਾਰਮੈਂਟਸ ਵਗੈਰਾ, ਫਿਰ ਮੈਂ ਸਟੈਂਡ 'ਤੇ ਅੰਦਰ ਕਮਰੇ 'ਚ ਹੀ ਕਰ ਲਿਆ ਸੀਗਾ ਸਟੈਂਡ। ਅਤੇ ਹੁਣ ਆ ਗਈ ਸੀ ਕਿਚਨ ਵਿੱਚ ਕੱਪੜੇ ਵਗੈਰਾ ਸੰਭਾਲ ਕੇ ਅਤੇ ਬਣਾਉਣ ਲੱਗਦੇ ਸਬਜ਼ੀ। ਸਬਜ਼ੀ ਮੈਂ ਬਣਾਉਣੀ ਸੀ ਆਲੂ ਬੈਂਗਣ ਦੀ ਅੱਜ, ਅਤੇ ਨਾਲ ਥੋੜ੍ਹੇ ਜਿਹੇ ਕਰੇਲੇ ਪਏ ਸੀ ਮੇਰੇ ਕੋਲੇ, ਦੋ ਦੋ ਕਰੇਲੇ ਸੀਗੇ, ਵੱਡੇ ਕਰੇਲੇ ਦੋ। ਫਿਰ ਮੈਂ ਕਿਹਾ ਚਲੋ ਜੇ ਫਰਿੱਜ ਵਿੱਚ ਮੈਂ ਰੱਖੀ ਰੱਖੂੰਗੀ ਨਾ, ਖਰਾਬ ਹੋ ਜਾਣਗੇ ਇਹ, ਵੀ ਬਣਾਉਣੇ ਮੈਨੂੰ ਪੈਣਗੇ। ਪਹਿਲਾਂ ਮੈਂ ਸੋਚ ਰਹੀ ਸਵੇਰੇ ਬਣਾ ਲਾਂ, ਮੈਂ ਕਿਹਾ ਸਵੇਰੇ ਤਾਂ ਅੱਗੇ ਇੰਨੇ ਕੰਮ ਹੁੰਦੇ ਨੇ ਵੀ ਸਵੇਰੇ ਨਹੀਂ ਠੀਕ ਹੋਣਾ, ਚਲੋ ਹੁਣ ਹੀ ਬਣਾ ਲੈਂਦੀ ਹਾਂ। ਫਿਰ ਇਸ ਕਰਕੇ ਮੈਂ ਸਾਈਡ 'ਤੇ ਇੱਕ ਛੋਟੀ ਕੜਾਹੀ ਰੱਖ ਲਈ ਸੀ, ਉਹਦੇ ਵਿੱਚ ਬਣਾਊਂ ਕਰੇਲੇ, ਵੱਡੀ ਕੜਾਹੀ ਵਿੱਚ ਬਣਾਉਂਗੀ ਆਲੂ ਬੈਂਗਣ ਦੀ ਸਬਜ਼ੀ। ਅਤੇ ਇੱਧਰ ਮੈਂ ਕੁੱਟ ਰਹੀ ਹਾਂ ਅਦਰਕ, ਅਦਰਕ ਅਤੇ ਇੱਕ ਹਰੀ ਮਿਰਚ ਪਾ ਲਈ ਵਿੱਚ ਮੈਂ ਕੁੱਟ ਰਹੀ। ਮੈਂ ਚਲੋ ਹਰੀ ਮਿਰਚ ਨਾ ਹੱਥ ਨਾਲ ਕੱਟੂੰਗੀ ਤਾਂ ਉਹ ਨਹੀਂ ਹੋਊਗੀ, ਹੱਥ ਜਲਣਗੇ ਨਾ, ਫਿਰ ਇਸ ਕਰਕੇ ਮੈਂ ਉਹਦੇ ਵਿੱਚ ਇੱਕ ਮਿਰਚ ਕੁੱਟ ਲਈ। ਮਿਰਚਾਂ ਤੇਜ਼ ਨੇ ਬਹੁਤ ਇਹ ਸਾਡੇ ਬਾੜੀ 'ਚੋਂ ਜਿਹੜੀਆਂ ਤੋੜੀਆਂ ਨੇ ਉਹ ਮਿਰਚਾਂ, ਫਰੈਸ਼ ਮਿਰਚਾਂ ਤੋੜ ਕੇ ਨਾ ਸਬਜ਼ੀ ਦਾ ਫਲੇਵਰ ਬਹੁਤ ਵਧੀਆ ਹੁੰਦਾ। ਵੈਸੇ ਵੀ ਲਾਲ ਮਿਰਚ ਘੱਟ ਤੋਂ ਘੱਟ ਯੂਜ਼ ਕਰਨੀ ਚਾਹੀਦੀ ਹੈ। ਸਰ੍ਹੋਂ ਦੇ ਤੇਲ ਵਿੱਚ ਮੈਂ ਬਣਾਉਂਗੀ ਦੋਨੇ ਸਬਜ਼ੀਆਂ। ਲਸਣ ਅਤੇ ਪਿਆਜ਼ ਮੈਂ ਚੌਪਰ 'ਚ ਬਰੀਕ ਚੌਪ ਕਰ ਲੈਂਦੀ ਹੁੰਦੀ, ਪਰ ਅਦਰਕ ਨਹੀਂ ਮੈਂ ਚੌਪ ਕਰਦੀ, ਦਵਿੰਦਰ ਨਹੀਂ ਖਾਂਦੇ, ਫਿਰ ਉਹ ਕੁੱਟ ਕੇ ਹੀ ਖਾਂਦੇ ਨੇਗੇ। ਕੁੱਟੀ ਕੁੱਟੀ ਹੋਈ ਅਦਰਕ ਪਾ ਦਿਓ ਫਿਰ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਅਦਰਕ ਪਾਈ ਹੈ, ਪਰ ਜੇ ਕੱਟ ਕੇ ਪਾਵਾਂਗੇ ਨਾ ਫਿਰ ਜੇ ਮੂੰਹ 'ਚ ਆ ਜਾਏ ਫਿਰ ਨਹੀਂ ਉਹ ਸਬਜ਼ੀ ਖਾਂਦੇ। ਸੋ ਇੱਕ ਕੜਾਹੀ ਵਿੱਚ ਮੈਂ ਆਲੂ ਬੈਂਗਣ ਬਣਾ ਰਹੀ, ਇੱਕ ਕੜਾਹੀ ਵਿੱਚ ਮੈਂ ਛੋਟੀ ਵਿੱਚ ਕਰੇਲੇ ਪਾ ਤੇ। ਪਹਿਲਾਂ ਥੋੜ੍ਹੇ ਜਿਹੇ ਕਰੇਲੇ ਤੇਲ ਵਿੱਚ ਥੋੜ੍ਹੇ ਜਿਹੇ ਭੁੰਨੂਗੀ, ਥੋੜ੍ਹੇ ਜਿਹੇ ਨਰਮ ਪੈ ਗਏ, ਫਿਰ ਮੈਂ ਉਸ ਤੋਂ ਬਾਅਦ ਪਿਆਜ਼ ਪਾ ਦੂੰਗੀ, ਪਿਆਜ਼ ਭੁੰਨੂਗੀ, ਕਿਉਂਕਿ ਕਰੇਲਿਆਂ ਨੂੰ ਥੋੜ੍ਹਾ ਜਿਹਾ ਵੱਧ ਟਾਈਮ ਲੱਗਦਾ। ਅਤੇ ਦੋਨੇ ਸਬਜ਼ੀਆਂ ਸਾਈਡ ਬਾਏ ਸਾਈਡ ਬਣ ਜਾਣਗੇ, ਇੱਕ 'ਚ ਵੀ ਕੜਛੀ ਮਾਰਨੀ ਨਾਲ ਦੂਜੀ 'ਚ ਵੀ ਹਿਲਾਈ ਚੱਲੂਗੀ। ਚਲੋ ਕਰੇਲੇ ਫਿਰ ਮੈਨੂੰ ਐਂ ਪਏ ਖਰਾਬ ਹੋ ਜਾਣਗੇ, ਵੇਸਟ ਨਹੀਂ ਜਾਣਗੇ। ਅਤੇ ਇਸ ਤਰ੍ਹਾਂ ਕੁਛ ਸ਼ਾਮ ਦਾ ਰੂਟੀਨ ਹੁੰਦਾ ਬਸ। ਫਿਰ ਮੈਨੂੰ ਐਂ ਹੁੰਦਾ ਦਾਲ ਸਬਜ਼ੀਆਂ ਵਗੈਰਾ ਟਾਈਮ 'ਤੇ ਬਣ ਜਾਣ, ਫਿਰ ਚਾਹੇ ਆਪਣੇ ਨਿੱਕੇ ਮੋਟੇ ਕੰਮ ਸਾਈਡ 'ਤੇ ਆਪਾਂ ਕੁਛ ਵੀ ਕਰੀ ਚੱਲੀਏ ਹੈ ਨਾ, ਕੋਈ ਕੱਪੜੇ ਵਗੈਰਾ ਆਪਾਂ ਸੰਭਾਲਣੇ ਨੇ, ਪ੍ਰੈਸ ਕਰਨੇ ਨੇ, ਕੋਈ ਹੋਰ ਕੋਈ ਸਾਫ਼ ਸਫਾਈ ਦਾ ਕੰਮ ਕਰਨਾ, ਕੋਈ ਡਰੋਰ ਸਾਫ਼ ਕਰਨਾ, ਕੋਈ ਡੱਬੇ ਵਗੈਰਾ ਧੋਣੇ ਨੇ। ਅਤੇ ਦਾਲ ਸਬਜ਼ੀਆਂ ਵਗੈਰਾ ਬਣਾ ਕੇ ਉਸ ਤੋਂ ਬਾਅਦ ਫਿਰ ਆ ਗਈ ਸੀ ਹੈਲਪਰ, ਉਹ ਅੱਜ ਕਰ ਰਹੀ ਹੈ ਬਾਹਰ ਵਾਲੇ ਕਮਰੇ ਸਾਫ਼, ਜਿਹੜਾ ਬਾਹਰ ਗੇਟ ਕੋਲੇ ਰੂਮ ਆ, ਇਹਦੀ ਸਫਾਈ ਦੀ ਵਾਰੀ ਸੀ ਅੱਜ ਵੀ ਚਲੋ ਇਹ ਕਰ ਲੈਂਦੇ, ਵਿੰਡੋਜ਼ ਵਗੈਰਾ ਹੋ ਚੁੱਕੀਆਂ ਸੀਗੀਆਂ ਸਾਫ਼, ਇਹ ਵਾਲਾ ਕੀਤਾ। ਫਿਰ ਬਾਹਰ ਵਾਲਾ ਜਿਹੜਾ ਪੇਟੀਆਂ ਵਾਲਾ ਸਾਡਾ ਸਟੋਰ ਹੈ, ਸਟੋਰ ਰੂਮ ਹੈ, ਇਹਦੀ ਸਫਾਈ, ਇਹ ਦੋ ਰੂਮ ਸੀ, ਫਿਰ ਇਹ ਇਕੱਠੀ ਕਰ ਜਾਂਦੀ ਹੁੰਦੀ ਸਫਾਈ, ਝਾੜੂ ਪੋਚਾ ਲਾ ਕੇ। ਜੇ ਕੋਈ ਵਿੰਡੋਜ਼ ਵਗੈਰਾ ਹੈਗੀ ਆ ਤਾਂ ਉਹ ਵੀ ਨਾਲ ਦੀ ਨਾਲ ਹੀ ਸਾਫ਼ ਕਰ ਜਾਂਦੀ ਆ। ਅੱਜ ਆਹ ਰੂਮਸ ਦੀ ਵਾਰੀ ਹੈ, ਫਿਰ ਅਸੀਂ ਚਲੋ ਥੋੜ੍ਹਾ ਥੋੜ੍ਹਾ ਕਰਕੇ ਕੁਛ ਨਾ ਕੁਛ ਇੱਦਾਂ ਸਟੋਰ ਵਗੈਰਾ ਵੀ ਵਿੱਚ ਵਿੱਚ ਕਰਵਾ ਲੈਂਦੇ ਹਾਂ, ਅਤੇ ਰੂਮਸ ਦੀ ਹੋ ਜੂਗੀ ਸਫਾਈ ਫਿਰ। ਅਤੇ ਇੱਧਰ ਸਬਜ਼ੀ ਬਣ ਚੁੱਕੀ ਸੀ, ਬਹੁਤ ਵਧੀਆ ਸੁੱਕੀ ਸੁੱਕੀ ਸਬਜ਼ੀ ਨਾ ਆਲੂ ਬੈਂਗਣ ਬਹੁਤ ਵਧੀਆ ਲੱਗਦਾ। ਅੱਗੇ ਦਵਿੰਦਰ ਬਿਲਕੁਲ ਨਹੀਂ ਖਾਂਦੇ ਸੀ, ਪਰ ਹੁਣ ਖਾ ਲੈਂਦੇ ਨੇਗੇ। ਫਿਰ ਕਹਿਣਗੇ ਮਸਾਲੇ ਵਾਲੀ ਸਬਜ਼ੀ ਵਧੀਆ ਲੱਗਦੀ ਹੈ। ਇੱਧਰ ਕਰੇਲੇ ਬਣ ਗਏ, ਕਰੇਲਿਆਂ ਵਾਲੀ ਕੜਾਹੀ ਮੈਂ ਖਾਲੀ ਕਰਤੀ, ਮੈਂ ਕੌਲੀ ਵਿੱਚ ਕੱਢ ਲਏ, ਮੈਂ ਕਿਹਾ ਚਲੋ ਕੜਾਹੀ ਵਿਹਲੀ ਕਰੀਏ।
ਅਤੇ ਇਹ ਸਬਜ਼ੀ ਨੂੰ ਹਾਲੇ ਕੜਾਹੀ ਵਿੱਚ ਹੀ ਰਹਿਣ ਦਿਓ, ਇਹ ਨਹੀਂ ਖਾਲੀ ਕਰਦੀ।
ਟਾਈਮ ਹੋ ਗਿਆ ਸਵਾ ਛੇ ਦਾ, ਛੇ ਵੀਹ ਵਾਂਗੂ ਹੋ ਗਏ ਤੇ ਮੈਂ ਆ ਗਈ ਬਾਹਰ ਵਾਕ ਕਰਨ। ਕੰਮ ਵੀ ਮੇਰੇ ਸਾਰੇ ਹੋ ਗਏ ਸੀ ਤੇ ਮੈਂ ਕਿਹਾ ਚਲੋ ਮੌਸਮ ਵੀ ਵਧੀਆ, ਥੋੜ੍ਹਾ ਜਲਦੀ ਚਲੇ ਜਾਂਦੇ ਹਾਂ, ਵਾਕ ਜਲਦੀ ਹੋ ਜੂ, ਜਲਦੀ ਅੰਦਰ ਚੱਲ ਜਾਂਗੇ ਕੰਮ ਕਰਕੇ। ਪਲਾਂਟਸ ਨੂੰ ਪਾਣੀ ਵੀ ਨਹੀਂ ਦੇਣਾ, ਲੋੜ ਨਹੀਂ ਹੈਗੀ ਪਾਣੀ ਤਾਂ। ਹੁਣ ਵਾਕ ਕਰਦੇ, ਮੌਸਮ ਬਹੁਤ ਠੰਡਾ ਹੈਗਾ, ਠੰਡੇ ਮੌਸਮ 'ਚ ਵਾਕ ਕਰਨੀ ਥੋੜ੍ਹੀ ਸੌਖੀ ਹੋ ਜਾਂਦੀ ਨੇ, ਗਰਮੀ 'ਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਕਰਦੇ ਹਾਂ ਵਾਕ। ਕੰਮ ਮੇਰੇ ਸਾਰੇ ਅੰਦਰੋਂ ਡਨ ਨੇ। ਆਟਾ ਮੇਰੇ ਕੋਲ ਸਵੇਰ ਵਾਲਾ ਪਿਆ, ਸਵੇਰੇ ਮੇਰੇ ਤੋਂ ਖੁੱਲ੍ਹਾ ਗੁੰਨਿਆ ਗਿਆ, ਉਹ ਪਿਆ ਸੀ, ਸਬਜ਼ੀ ਬਣ ਗਈ। ਦੁੱਧ ਬੋਇਲ ਕਰਨਾ ਰੱਖ ਕੇ ਆਈ ਹਾਂ, ਟਾਈਮ ਨੋਟ ਕਰ ਰਹੀ ਹਾਂ, ਫਿਰ ਦਸ ਕੁ ਮਿੰਟਾਂ ਬਾਅਦ ਬੋਇਲ ਦੇ ਨੇੜੇ ਆ ਜਾਂਦਾ, ਫਿਰ ਉਦੋਂ ਮੈਂ ਗੈਸ ਸਲੋ ਕਰਕੇ ਆ ਜਾਊਂਗੀ ਬਾਹਰ। ਮੌਸਮ ਦੇਖੋ ਕਿੰਨਾ ਸੋਹਣਾ ਲੱਗਦਾ ਨਾ, ਸਕਾਈ ਬੱਦਲ ਬੱਦਲ ਜੀ। ਚਲੋ ਜੀ ਕਰੀਏ ਵਾਕ। ਮੈਨੂੰ ਮੇਰੇ ਪਲਾਂਟਰਸ ਬਹੁਤ ਸੋਹਣੇ ਲੱਗ ਰਹੇ ਨੇ ਪਏ ਤੇ ਆਹ ਪਲਾਂਟਰਸ ਤੇ ਪਲਾਂਟਸ ਪਏ ਨਾ ਬਹੁਤ ਸੋਹਣੇ ਲੱਗ ਰਹੇ ਨੇ। ਇੱਕ ਨੀਟ ਜਿਹੀ ਲੁੱਕ ਹੋਣ ਲੱਗੀ, ਸਾਫ਼ ਸਫਾਈ ਜਿਹੀ ਕਹਿ ਲਓ, ਇੰਝ ਲੱਗਦਾ ਮੈਂ ਕੋਈ ਰੂਸ ਚੱਕਦਾ ਹੋਵੇ, ਖਾਲੀ ਜਿਹੀ ਜਗ੍ਹਾ ਹੋ ਗਈ, ਸਾਫ਼ ਸਫਾਈ ਜਿਹੀ ਹੋ ਗਈ। ਕਿਉਂਕਿ ਪਹਿਲਾਂ ਖਿੰਡੇ ਜਿਹੇ ਪਏ ਸੀ ਗਮਲੇ, ਖਿੰਡੇ ਜਿਹੇ, ਤੇ ਹੁਣ ਸਾਫ਼ ਸਾਫ਼ ਜਿਹਾ ਥਾਂ ਲੱਗਣ ਲੱਗ ਗਿਆ, ਖਾਲੀ ਖਾਲੀ ਜਿਹਾ ਵਧੀਆ। ਪਹਿਲਾਂ ਇਹ ਖੰਡਾਏ ਜਿਹੇ ਪਏ ਸੀਗੇ, ਕਿਉਂਕਿ ਸਟੈਂਡ ਬਿਨਾਂ ਫਿਰ ਪ੍ਰੋਪਰ ਨਹੀਂ ਉਹੋ ਜਿਹੀ ਲੁੱਕ ਆਉਂਦੀ ਹੈਗੀ। ਵਧੀਆ ਵੀ ਲੱਗ ਰਹੇ ਨੇ, ਥੱਲੋਂ ਸਫਾਈ ਵੀ ਹੋਇਆ ਕਰੂ, ਫਲੋਰ ਵੀ ਸਾਫ਼ ਰਿਹਾ ਕਰੂਗਾ ਨੀਚੋਂ।
ਵਾਕ ਕਰਨ ਤੋਂ ਬਾਅਦ ਮੈਂ ਅੰਦਰ ਆਈ ਨਾ, ਮੈਂ ਫਿਰ ਚਲੋ ਕੱਪੜੇ ਪ੍ਰੈਸ ਕਰ ਲੈਂਦੀ, ਬੈਠ ਕੇ ਵੀ ਕੀ ਕਰਨਾ ਹੈ ਨਾ। ਸਬਜ਼ੀ ਬਣੀ ਪਈ ਸੀ ਅਤੇ ਆਟਾ ਗੁੰਨਿਆ ਪਿਆ ਸੀਗਾ ਵੀ ਚਲੋ ਹੋਰ ਮੇਰੇ ਕੋਲ ਕੋਈ ਕੰਮ ਨਹੀਂ, ਮੈਂ ਆਪਦਾ ਡਿਨਰ ਕਰਨਾ ਸੀ। ਡਿਨਰ ਹਾਲੇ ਮੈਨੂੰ ਭੁੱਖ ਨਹੀਂ ਸੀ, ਮੈਂ ਚਲੋ ਠਹਿਰ ਕੇ ਕਰੂੰਗੀ, ਪਹਿਲਾਂ ਆਹ ਕਰ ਲਾਂਗੀ, ਕੱਪੜੇ ਪ੍ਰੈਸ ਕਰ ਲੈਂਦੀ। ਵਾਕ ਮੈਂ ਜਲਦੀ ਕਰਨ ਚਲੀ ਗਈ ਤਾਂ ਜਲਦੀ ਮੈਂ ਕਰਕੇ ਵਾਕ ਅੰਦਰ ਆ ਗਈ ਸੀਗੀ ਅਤੇ ਪਲਾਂਟ ਨੂੰ ਵੀ ਪਾਣੀ ਦੇਣਾ ਸੀ ਅੱਜ। ਇੱਕ ਤਾਂ ਮੈਨੂੰ ਪਤਾ ਕੀ ਹੁੰਦਾ, ਜੇ ਮੈਂ ਵਾਕ ਕਰਕੇ ਆਉਂਦੀ, ਪਾਣੀ ਦੀ ਪਿਆਸ ਲੱਗਦੇ ਲੱਗਦੀ, ਮੈਂ ਗਲਾਸ ਭਰ ਕੇ ਪਾਣੀ ਦਾ ਪੀ ਲੈਂਦੀ ਹਾਂ ਅਤੇ ਮੇਰੀ ਭੁੱਖ ਮਰ ਜਾਂਦੀ। ਉੱਧਰ ਭੁੱਖ ਵੀ ਲੱਗੀ ਹੁੰਦੀ, ਪਿਆਸ ਵੀ, ਅਤੇ ਮੇਰੀ ਭੁੱਖ ਮਰ ਜਾਂਦੀ। ਫਿਰ ਕਈ ਵਾਰ ਤਾਂ ਮੈਂ ਡਿਨਰ ਕਰਦੀ ਨਹੀਂ ਹੁੰਦੀ ਅਤੇ ਕਈ ਵਾਰ ਕੀ ਹੁੰਦਾ ਕਿ ਫਿਰ ਮੈਨੂੰ ਉਸ ਕਰਕੇ ਲੇਟ ਕਰਨਾ ਪੈਂਦਾ। ਪਾਣੀ ਜਦੋਂ ਪੀ ਲੈਂਦੇ ਹਾਂ ਫਿਰ ਭੁੱਖ ਮਰ ਜਾਂਦੀ ਆ। ਤਾਂ ਮੈਂ ਸੋਚਿਆ ਕੱਪੜੇ ਵੀ ਪ੍ਰੈਸ ਕਰਕੇ ਰੱਖਦਾ। ਕਾਫੀ ਜ਼ਿਆਦਾ ਕੱਪੜੇ ਸੀਗਾ ਅੱਜ, ਕੁਛ ਤਾਂ ਗਿੱਲੇ ਸੀਗੇ ਉਹ ਮੈਂ ਛੱਡਤੇ ਅਤੇ ਕੁਛ ਮੈਂ ਇਹਨਾਂ 'ਚੋਂ ਹੋਰ ਛੱਡਤੇ ਸੀਗੇ। ਫਿਰ ਮੈਂ ਕਿਹਾ ਚਲ ਅਗਲੇ ਦਿਨ ਕਰੂੰਗੀ। ਅਤੇ ਮੈਨੂੰ ਐਂ ਲੱਗ ਰਿਹਾ ਸੀ ਵੀ ਥਕਾਵਟ ਹੋ ਜੂ ਖੜ੍ਹੀ ਨੂੰ, ਮੈਨੂੰ ਕਾਫੀ ਟਾਈਮ ਹੋ ਗਿਆ। ਫਿਰ ਕੱਪੜੇ ਮੈਂ ਕੁਛ ਮੈਂ ਛੱਡਤੇ ਸੀਗੇ, ਦੋ ਸ਼ਿਫਟਾਂ ਵਿੱਚ ਕਰੇ, ਕਾਫੀ ਜ਼ਿਆਦਾ ਕੱਪੜੇ ਹੋਏ ਨੇ ਥੋੜ੍ਹੇ ਥੋੜ੍ਹੇ ਕਰਕੇ ਨਾ, ਪਰ ਜਿੰਨੇ ਕੁ ਮੈਨੂੰ ਲੱਗਦਾ ਸੀ ਹੋ ਸਕਦੇ ਨੇ। ਕੋਸ਼ਿਸ਼ ਤਾਂ ਆਪਦੇ ਵੱਲੋਂ ਕੰਮ ਹੁੰਦਾ ਵੀ ਵੱਧ ਤੋਂ ਵੱਧ ਕੰਮ ਇੱਕ ਦਿਨ 'ਚ ਕਰ ਲਈਏ ਹੈ ਨਾ, ਕਿਉਂਕਿ ਆਪਾਂ ਨੂੰ ਪਤਾ ਫਿਰ ਨੈਕਸਟ ਡੇ ਵੀ ਆਪਾਂ ਹੀ ਕਰਨੇ ਨੇ। ਪਰ ਫਿਰ ਵੀ ਆਪਦੇ ਸਰੀਰ ਨਾਲ ਆਪਾਂ ਨੂੰ ਧੱਕਾ ਵੀ ਨਹੀਂ ਕਰਨਾ ਚਾਹੀਦਾ ਨਾ ਵੀ ਆਹ ਕੰਮ ਮੈਂ ਕਰਨਾ ਹੀ ਕਰਨਾ। ਜਦੋਂ ਆਪਾਂ ਤੰਗ ਹੋਣ ਲੱਗ ਜਾਈਏ ਵੀ ਹੁਣ ਪਤਾ ਆਪਣਾ ਬੋਡੀ ਨਹੀਂ ਚੱਲ ਰਹੀ ਇੰਨਾ ਕੰਮ ਦਾ ਲੋਡ ਹੈ ਨਾ, ਫਿਰ ਕਰਨਾ ਵੀ ਨਹੀਂ ਚਾਹੀਦਾ। ਜਿੰਨਾ ਕੁ ਆਪਣਾ ਸਰੀਰ ਝੱਲੇ ਵੀ ਉਨਾ ਕੁ ਕੰਮ ਕਰਨਾ ਚਾਹੀਦਾ। ਪਰ ਕੋਸ਼ਿਸ਼ ਇਹ ਹੁੰਦੀ ਹੈ ਕਿ ਅੱਜ ਵੱਧ ਤੋਂ ਵੱਧ ਕੰਮ ਹੋ ਜਾਣ ਵੀ ਕੱਲ੍ਹ ਨੂੰ ਫਿਰ ਨਵਾਂ ਦਿਨ ਚੜ੍ਹੂ, ਹੋਰ ਨਵੇਂ ਕੰਮਾਂ ਦੀ ਲਿਸਟ ਅੱਗੇ ਆ ਜਾਂਦੀ ਆ। ਕੋਸ਼ਿਸ਼ ਆਪਣੀ ਇਹੀ ਲੱਗੀ ਰਹਿੰਦੀ ਕੰਮ ਜਿੰਨੇ ਹੋ ਸਕਣ ਆਪਾਂ ਅੱਜ ਕੰਪਲੀਟ ਕਰ ਦਈਏ।
ਚਲੋ ਜੀ, ਮੈਂ ਕਰ ਰਹੀ ਸੀ ਕੱਪੜੇ ਪ੍ਰੈਸ। ਪ੍ਰੈਸ ਕਰਕੇ ਫਿਰ ਉਸ ਤੋਂ ਬਾਅਦ ਮੈਂ ਆਪਦਾ ਡਿਨਰ ਕੀਤਾ ਅਤੇ ਨਾਲ ਕੱਪੜੇ ਪ੍ਰੈਸ ਹੋ ਗਏ, ਟਾਈਮ ਵੀ ਨਹੀਂ ਵੇਸਟ ਗਿਆ ਹੈ ਨਾ ਆਪਣਾ। ਜੇ ਮੈਂ ਜਾ ਕੇ ਬੈਠ ਜਾਂਦੀ, ਫੋਨ ਚੱਕ ਲੈਂਦੀ, ਟਾਈਮ ਨੇ ਤਾਂ ਨਿਕਲ ਹੀ ਜਾਣਾ ਸੀਗਾ। ਚਲੋ ਕੋਈ ਕੰਮ ਹੋ ਗਿਆ ਨਹੀਂ ਟਾਈਮ ਵਿੱਚ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you, ਦਿਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ, ਮੈਨੂੰ ਬਹੁਤ ਸਹਿਯੋਗ ਦਿੰਦੇ ਹੋ, ਮੇਰੇ ਚੈਨਲ ਨੂੰ ਬਹੁਤ ਸਪੋਰਟ ਕਰਦੇ ਹੋ। ਤੁਹਾਡਾ ਸਭ ਦਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।